ਦੋ ਸ਼ਖਸ ਦਿਖਾਈ ਦੇ ਰਹੇ ਨੇ, ਦੋਨਾਂ ਦੀ ਕਿਸਮਤ ਚਮਕੀ ਹੈ। ਇੱਕ ਨੂੰ ਤਾਂ ਹੁਣੇ-ਹੁਣੇ ਇਨਾਮ ਨਿਕਲਿਆ, ਸ਼ਾਇਦ ਉਹਨੇ ਹਲੇ ਘਰੇ ਵੀ ਨਹੀਂ ਦੱਸਿਆ ਹੋਣਾ ਸਰਦਾਰ ਜੀ ਨੇ। 50,000 ਦਾ ਇਨਾਮ ਨਿਕਲਿਆ ਔਰ ਇੱਕ ਬਾਈ ਜੀ ਨੂੰ ਰਾਤ 45,000 ਦਾ ਇਨਾਮ ਨਿਕਲਿਆ। ਗੱਲਬਾਤ ਕਰਦੇ ਆ, ਸਾਡੇ ਨਾਲ ਕਰਨ ਜੀ ਮੌਜੂਦ ਨੇ। ਦੱਸ ਦਈਏ ਕਿ ਜਲਾਲਾਬਾਦ ਦਾ ਸਭ ਤੋਂ ਵੱਡਾ, ਸਭ ਤੋਂ ਵੱਧ ਇਨਾਮ ਨਿਕਲਣ ਵਾਲਾ ਕਾਊਂਟਰ ਕਰਨ ਅਰਜੁਨ ਲੋਟਰੀ ਏਜੰਸੀ ਤੇ ਮੌਜੂਦ ਆ। ਕਰਨ ਜੀ ਸਾਡੇ ਨਾਲ ਨੇ। ਹਾਂਜੀ ਕਰਨ ਜੀ, ਕੀ ਕਹਿਣਾ ਚਾਹੋਗੇ?
ਆਪਾਂ ਪਹਿਲਾਂ ਤਾਂ ਸਾਰਿਆਂ ਨੂੰ ਇਹੀ ਵਧਾਈ ਦਿੰਦੇ ਆ ਕਿ ਕੱਲ ਆਪਣੇ ਕੋਲੋਂ ਰਾਤ ਨੂੰ ਜੋ 45,000 ਰੁਪਏ ਦਾ ਇਹਨਾਂ ਨੂੰ ਪ੍ਰਾਈਜ਼ ਲੱਗਿਆ ਸੀ, ਨਾਲ ਦੀ ਨਾਲ ਹੀ 1 ਵਜੇ ਅੱਜ 50,000 ਦਾ ਪ੍ਰਾਈਜ਼ ਫੇਰ ਲੱਗ ਗਿਆ ਜੀ। ਕਿਉਂਕਿ ਹਜੇ ਆਪਣੀ ਰਾਤ ਵਾਲੀ ਵੀਡੀਓ ਤੇ ਬਹੁਤ ਮੈਨੂੰ ਕਾਲਸ ਆ ਰਹੀਆਂ ਸੀਗੀਆਂ, ਕਸਟਮਰ ਨੇ ਬਹੁਤ ਪਿਆਰ ਦਿੰਦੇ ਆ ਜੋ ਆਪਾਂ ਨੂੰ। ਹੁਣ ਆਪਣੇ ਕੋਲੋਂ ਦੋ ਪ੍ਰਾਈਜ਼ ਲੱਗੇ ਆ ਜੀ, ਇਹਨਾਂ ਦੋਨਾਂ ਨੂੰ ਪ੍ਰਾਈਜ਼ ਲੱਗਿਆ, ਇੱਕ ਨੂੰ 45,000 ਲੱਗਿਆ, ਇੱਕ ਨੂੰ 50,000 ਰੁਪਏ ਲੱਗਿਆ ਜੀ।
ਹਾਂਜੀ ਖਾਲਸਾ ਜੀ, ਕੀ ਨਾਂ ਹੈ ਜੀ?
ਗੁਰਜੀਤ ਸਿੰਘ।
ਗੁਰਜੀਤ ਸਿੰਘ, ਕਿੰਨੇ ਦਾ ਇਨਾਮ ਲੱਗਿਆ, ਕਦੋਂ ਪਾਈ ਸੀ?
50,000 ਸਵੇਰੇ ਅੱਜ ਪਾਈ ਸੀ।
ਅੱਜ ਸਵੇਰੇ ਪਾਈ ਸੀਗੀ, ਫਿਰ ਤਾਂ ਕਿਸਮਤ ਚਮਕ ਗਈ।
ਬਿਲਕੁਲ ਜੀ।
ਖੁਸ਼ ਹੋ?
ਹਾਂਜੀ ਹਾਂਜੀ, ਖੁਸ਼ ਜੀ।
ਕਿੰਨਾ ਚਿਰ ਹੋ ਗਿਆ ਲਾਟਰੀ ਪਾਉਂਦੇ ਨੂੰ?
ਇਹ ਜਦੋਂ ਦੀ ਇਹਨਾਂ ਨੇ ਸ਼ਾਪ ਖੋਲੀ ਹੈ ਜੀ, ਉਦੋਂ ਦੇ ਇਹਨਾਂ ਨਾਲ ਜੁੜੇ ਹੋਏ ਜੀ।
ਅੱਛਾ, ਉਦੋਂ ਦੀ ਪਾ ਰਹੇ ਹੋ। ਪਹਿਲਾਂ ਵੀ ਕਦੇ ਕੋਈ ਇਨਾਮ ਨਿਕਲਿਆ?
ਹਾਂਜੀ ਹਾਂਜੀ, ਪਹਿਲਾਂ ਵੀ ਨਿਕਲਿਆ ਜੀ।
ਇੱਕ ਛੋਟੀ ਜੀ ਗੱਲ ਆਪਾਂ ਨਾਲ ਹੋਰ ਐਡ ਔਨ ਕਰ ਦਿੰਨੇ ਆ। ਜੋ ਉਸ ਦਿਨ ਆਪਣੇ ਕੋਲ ਆਪਾਂ ਕੱਲ ਜੋ ਵੀਡੀਓ ਦੇ ਵਿੱਚ ਦੱਸਿਆ ਸੀ 1 ਕਰੋੜ ਦਾ ਪ੍ਰਾਈਜ਼ ਜੋ ਮਿਸ ਹੋਇਆ ਸੀਗਾ, ਉਹ ਇਹਨਾਂ ਦਾ ਹੀ ਮਿਸ ਹੋਇਆ ਸੀਗਾ।
ਅੱਛਾ, ਤੁਹਾਡਾ ਹੀ ਮਿਸ ਹੋਇਆ ਸੀ।
ਇੱਕ ਅੰਕ ਪਿੱਛੇ ਜੀ।
ਹਾਂ, ਉਹ 5000 ਰੁਪਏ ਇਹਨਾਂ ਨੂੰ ਮਿਲਿਆ ਸੀ ਕੰਸੋਲੇਸ਼ਨ ਪ੍ਰਾਈਜ਼।
ਕੰਸੋਲੇਸ਼ਨ, ਅੱਛਾ।
ਹਾਂਜੀ, ਉਹ 5000 ਇਹਨਾਂ ਨੂੰ ਹੀ ਮਿਲਿਆ ਸੀਗਾ ਜੀ।
ਅੱਛਾ, 1 ਕਰੋੜ ਦਾ ਪ੍ਰਾਈਜ਼, ਦੁੱਖ ਤਾਂ ਹੋਇਆ ਹੋਣਾ ਹੈ ਨਾ?
ਹਾਂਜੀ।
ਦੁੱਖ।
ਹਾਂ ਜੀ, ਕੋਈ ਨਹੀਂ, ਉਹ ਮਾਲਕ ਦੀ ਮੌਜ ਹੈ ਜੀ। ਜਿੰਨੇ 'ਚ ਉਹਨੇ ਰੱਖਣਾ ਉਹਨੇ 'ਚ ਹੀ ਰੱਖਣਾ ਜੀ।
ਮਾਲਕ ਦੀ। ਜੀ ਬਿਲਕੁਲ। ਹਾਂਜੀ ਭਾਜੀ, ਕੀ ਨਾਂ ਹੈ ਤੁਹਾਡਾ?
ਮਨਦੀਪ ਸਿੰਘ ਜੀ।
ਕਿੰਨੇ ਦਾ ਨਿਕਲਿਆ?
45,000 ਦਾ ਇਨਾਮ ਨਿਕਲਿਆ ਜੀ।
45,000 ਦਾ ਨਿਕਲਿਆ। ਕਿੰਨਾ ਚਿਰ ਹੋ ਗਿਆ ਲਾਟਰੀ ਪਾਉਂਦੇ ਨੂੰ?
ਮੈਂ ਦੋ ਤਿੰਨ ਵਾਰ ਪਹਿਲਾਂ ਪਾਈ ਹੈ।
ਅੱਛਾ, ਦੋ ਤਿੰਨ ਵਾਰੀ ਪਾਈ। ਇਹ ਰਾਤ ਪਾਈ ਸੀ, ਕੱਲ ਪਾਈ ਸੀ?
ਹਾਂਜੀ, ਕੱਲ ਪਾਈ ਸੀ ਜੀ।
ਠੀਕ ਹੈ। ਕੀ ਕੰਮ ਕੀ ਕਰਦੇ ਹੋ?
ਮੈਂ ਘਰੇ ਖੇਤੀਬਾੜੀ ਕਰਦਾ।
ਅੱਛਾ, ਖੇਤੀਬਾੜੀ ਕਰਦੇ ਹੋ। ਕਿਹੜਾ ਪਿੰਡ ਹੈ?
ਗਰੀਬਾ ਸੰਦਰ ਮਾਛੀ ਵਾਲਾ।
ਅੱਛਾ, ਗਰੀਬਾ ਸੰਦਰ, ਠੀਕ ਹੈ।
ਹਾਂਜੀ।
ਠੀਕ ਠੀਕ। ਸਰਦਾਰ ਜੀ, ਫਿਰ ਕੀ ਕਰੋਗੇ ਇਹਨਾਂ ਪੈਸਿਆਂ ਦਾ?
ਬਸ ਜੀ, ਘਰੇ ਬੱਚਿਆਂ ਨੂੰ ਲੈਣੇ ਆਪਾਂ ਜੀ, ਬੱਚਿਆਂ ਵਾਸਤੇ ਕਮਾਈ ਦੇ।
ਹਾਂ, ਇਹ ਤਾਂ ਬਿਲਕੁਲ ਸਹੀ। ਆਪਾਂ ਭਾਜੀ?
ਭਾਈ, ਆਪਣਾ ਇੱਕ ਪਰਸਨਲ ਮੈਟਰ ਹੈ ਜੀ, ਉਹਦੇ 'ਚ ਹੀ ਇਹਨਾਂ ਨੂੰ ਪੈਸਿਆਂ ਨੂੰ ਯੂਜ਼ ਕਰਾਂਗੇ। ਆਦੇ ਘਰ ਦਾ ਕੋਈ ਕੰਮ ਫਸਿਆ ਹੋਇਆ ਹੈ।
ਅੱਛਾ।
ਹਾਂਜੀ।
ਤਾਂ ਫਿਰ ਤਾਂ ਚੰਗੀ ਗੱਲ ਹੋ ਗਈ।
ਹਾਂਜੀ।
ਕੰਮ ਵੀ ਨਿਕਲਿਆ ਹੋਊਗਾ।
ਹਾਂਜੀ ਹਾਂਜੀ।
ਜੀ ਤਾਂ ਬਿਲਕੁਲ। ਬਾਈ ਜੀ, ਦਿਖਾਓ ਕਿਹੜੇ ਕਿਹੜੇ ਨੰਬਰ ਨਿਕਲੇ।
ਆ 1691 ਨੰਬਰ ਹੈ ਜੀ, ਜੋ ਹੁਣੇ 50,000 ਰੁਪਏ ਦਾ ਪ੍ਰਾਈਜ਼ ਲੱਗਿਆ ਜੀ। 1691, 250 ਇੰਟੂ 200। 250 250 ਦੇ 200 ਪ੍ਰਾਈਜ਼ ਲੱਗੇ ਆ ਜੀ ਇਹਨਾਂ ਨੂੰ 50,000 ਰੁਪਏ।
50,000 ਰੁਪਏ।
ਹਾਂਜੀ, ਇਹ 1 ਵਜੇ ਅੱਜ ਡਰਾ ਨਿਕਲਿਆ ਜੀ। ਇਹ ਰਾਤ ਵਾਲਾ ਨੰਬਰ ਹੈ ਜੀ 73728, 9000 ਇੰਟੂ 5, 9000 ਇੰਟੂ 5।
ਨਾਮ ਪੰਜਾ 45।
ਹਾਂਜੀ, ਇਹ ਜੋ ਵੀ ਰਿਜ਼ਲਟ ਹੁੰਦਾ ਹੈ, ਇਹ 9000 ਗੁਣਾ ਵਾਲੇ ਹੀ ਪ੍ਰਾਈਜ਼ ਹੁੰਦੇ ਆ, ਕੋਈ ਸਿੰਗਲ ਪ੍ਰਾਈਜ਼ ਨਹੀਂ ਹੁੰਦਾ। ਲੇਕਿਨ ਇੱਥੇ ਸ਼ੋਅ ਨਹੀਂ ਕਰਦੇ ਰਿਜ਼ਲਟ ਦੇ ਵਿੱਚ ਉਹ ਵੀ ਇਹ ਕਿੰਨੇ ਗੁਣਾ ਹੈ, ਉਹ ਆਪਾਂ ਦੱਸਦੇ ਆ। 90,000 ਰਾਤ ਦੱਸਿਆ ਸੀ, 9000 ਗੁਣਾ 10, ਇਹ 9000 ਗੁਣਾ 5, 45,000 ਰੁਪਏ ਦਾ ਪ੍ਰਾਈਜ਼ ਹੈ ਜੀ। 73728, ਕਰਨ ਅਰਜੁਨ ਲੋਟਰੀ, ਜਲਾਲਾਬਾਦ।
ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਅਪੀਲ ਇਹੀ ਕਰਦੇ ਆ ਜੀ, ਵਿਸਾਖੀ ਬੰਪਰ ਚੱਲ ਰਿਹਾ ਜੀ, ਵੱਡੀਆਂ ਵੱਡੀਆਂ ਆਫਰਾਂ ਆਪਾਂ ਉਹਦੇ ਤੇ ਦੇ ਰਹੇ ਆ।
ਟਿਕਟਾਂ ਆਪਣੇ ਕੋਲੇ ਵਾਧੂ ਅਵੇਲੇਬਲ ਹੈ, ਤੁਸੀਂ ਆਪਣੀ ਮਰਜ਼ੀ ਦਾ ਜੋ ਵੀ ਨੰਬਰ ਸਾਡੇ ਕੋਲੋਂ ਲਿਜਾ ਸਕਦੇ ਹੋ। ਤੇ ਆਫਰਾਂ ਉਵੇਂ ਸੇਮ ਹੀ ਹੈ ਜੀ। ਕੂਪਨ ਆਪਣੇ ਕੋਲੇ ਆ ਗਏ ਆ, ਉਹ ਕੂਪਨ ਆਪਾਂ ਰਿਜ਼ਲਟ ਚੈੱਕ ਕਰਵਾਉਣ ਤੇ ਦਿਆਂਗੇ ਜੀ।
ਕੂਪਨ ਵਿੱਚ ਕੀ ਇਨਾਮ ਕੱਢਣ ਲੱਗੇ ਹੋ?
ਕੂਪਨ ਦੇ ਵਿੱਚ ਇੱਕ 5 ਤੋਲੇ ਚਾਂਦੀ ਦੀ ਚੈਨ ਹੈ ਜੀ, ਦੋ ਫੋਨ ਹੈ, ਇੱਕ ਸਰਪ੍ਰਾਈਜ਼ ਗਿਫਟ ਹੈ ਜੀ। ਉਹ ਸ਼ਾਇਦ ਚਾਂਦੀ ਦੀ ਚੈਨ ਤੋਂ ਵੀ ਵੱਡਾ ਹੋ ਸਕਦਾ ਹੈ, ਉਹ ਸਰਪ੍ਰਾਈਜ਼ ਹੈ ਜੀ।
ਉਹ ਸਰਪ੍ਰਾਈਜ਼ ਹੈ।
ਹਾਂਜੀ।
ਤਾਂ ਬਿਲਕੁਲ ਲਗਾਤਾਰ ਪ੍ਰਾਈਜ਼ ਨਿਕਲ ਰਹੇ ਆ। ਲਗਾਤਾਰ ਜਲਾਲਾਬਾਦ ਦੇ ਵਿੱਚ ਕਰਨ ਅਰਜੁਨ ਲੋਟਰੀ ਏਜੰਸੀ ਤੇ ਪ੍ਰਾਈਜ਼ ਨਿਕਲਦੇ ਹੋਏ ਦਿਖਾਈ ਦੇ ਰਿਹਾ। ਤਾਂ ਸਾਹਮਣੇ ਅੱਜ ਪਹਿਲੀ ਵਾਰ ਹੋਇਆ ਕਿ ਦੋ ਦੋ ਸ਼ਖਸ ਮੌਜੂਦ ਨੇ ਜਿਨ੍ਹਾਂ ਨੂੰ 45,000 ਅਤੇ 50,000 ਦਾ ਇਨਾਮ ਲੱਗਿਆ ਹੈ। ਤੁਸੀਂ ਵੀ ਆਪਣੀ ਕਿਸਮਤ ਅਜਮਾਣੀ ਚਾਹੁੰਦੇ ਹੋ ਤਾਂ ਕਰਨ ਅਰਜੁਨ ਲੋਟਰੀ ਏਜੰਸੀ ਤੇ ਜ਼ਰੂਰ ਪਹੁੰਚੋ, ਕਿਉਂਕਿ ਜਲਾਲਾਬਾਦ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰਾਈਜ਼ ਜੇਕਰ ਕਿਤੇ ਨਿਕਲਦੇ ਆ ਤਾਂ ਉਹ ਫਿਰ ਕਰਨ ਅਰਜੁਨ ਲੋਟਰੀ ਤੇ ਨਿਕਲਦੇ ਆ। ਔਰ ਵੱਡੀ ਗੱਲ ਇਹ ਹੈ ਕਿ ਇੱਥੇ ਜਿੰਨੇ ਵੀ ਪ੍ਰਾਈਜ਼ ਨਿਕਲਦੇ ਆ, ਜਿੰਨੀ ਅਮਾਉਂਟ ਹੁੰਦੀ ਹੈ, ਪੂਰੇ ਪੈਸੇ ਦਿੱਤੇ ਜਾਂਦੇ ਆ। ਕੋਈ ਵੀ ਟੈਕਸ ਦੇ ਨਾਂ ਤੇ ਜਾਂ ਕਮਿਸ਼ਨ ਦੇ ਨਾਮ ਤੇ ਜਾਂ ਵਧਾਈ ਦੇ ਨਾਮ ਤੇ ਕੱਟ ਜਿਹੜਾ ਹੈਗਾ ਉਹ ਇਹਨਾਂ ਵੱਲੋਂ ਨਹੀਂ ਲਗਾਇਆ ਜਾਂਦਾ।
ਇੱਕ ਗੱਲ ਹੋਰ ਜੋ ਆਪਾਂ ਬੇਨਤੀ ਕਰਦੇ ਹਾਂ, ਜੋ ਆਪਾਂ ਕੱਲ ਵੀਡੀਓ ਪਾਈ ਸੀ ਕਿ 90,000 ਦਾ ਪ੍ਰਾਈਜ਼ ਲੱਗਿਆ, ਉਹ ਨਹੀਂ ਮਿਲ ਰਹੇ। ਅੱਜ ਉਹਨਾਂ ਦੀ ਕਾਲ ਆ ਗਈ ਹੈ ਜੀ ਆਪਾਂ ਨੂੰ। ਉਹ ਫਰੀਦਕੋਟ ਤੋਂ ਹੈ ਜੀ, ਜਿਨ੍ਹਾਂ 90,000 ਲੱਗਿਆ। ਉਹ ਵੀ ਆਪਣੀ ਵੀਡੀਓ ਦੇਖ ਕੇ ਆਪਣੇ ਕੋਲੋਂ ਲਾਟਰੀਆਂ ਪਾ ਕੇ ਗਏ ਸੀਗੇ।
ਜੀ।
ਹਾਂਜੀ, ਉਹਨਾਂ ਦੀ ਕਾਲ ਆਈ ਸੀਗੀ ਅੱਜ ਹੀ। ਛੇਤੀ ਆਪਾਂ ਉਹਨਾਂ ਨਾਲ ਵੀ ਮਿਲਵਾਵਾਂਗੇ ਜਦੋਂ ਵੀ ਉਹ ਪਹੁੰਚਦੇ ਆ ਆਪਣੇ ਕੋਲੇ। 90,000 ਦਾ ਵਿਨਰ ਹੈ ਜੀ, ਉਹ ਮਿਲ ਗਿਆ ਜੀ ਆਪਾਂ ਨੂੰ।
ਜੀ ਬਿਲਕੁਲ। ਤਾਂ ਤਸਵੀਰਾਂ 'ਚ ਪਿੱਛੇ ਤੁਸੀਂ ਦੇਖ ਸਕਦੇ ਹੋ, ਇਹ ਸਭ ਉਹ ਸ਼ਖਸ ਹੈ ਜਿਨ੍ਹਾਂ ਨੂੰ ਇੱਥੋਂ ਇਨਾਮ ਲੱਗੇ ਆ। ਤਾਂ ਜਲਾਲਾਬਾਦ ਦੇ ਵਿੱਚ ਇਸ ਸਾਲ ਜੇਕਰ ਕਹਿ ਲਈਏ 2025 ਦੇ ਵਿੱਚ ਸਭ ਨਾਲੋਂ ਜ਼ਿਆਦਾ ਡਰਾ ਜੇ ਨਿਕਲੇ ਆ ਤਾਂ ਉਹ ਆਪਣੇ ਕੋਲ ਨਿਕਲੇ, ਗਲਤ ਨਹੀਂ ਹੋਏਗਾ?
ਜੀ ਜੀ ਜੀ, ਇਸ ਸਾਲ ਬਹੁਤ ਪ੍ਰਾਈਜ਼ ਆਪਣੇ ਕੋਲ ਲੱਗਿਆ, ਜਿਹਦੇ ਵਿੱਚ ਹਰੇਕ ਤਰ੍ਹਾਂ ਦਾ ਪ੍ਰਾਈਜ਼ ਹੈ, 2.25 ਲੱਖ, ਲੱਖ, 50,000, 90,000। ਇਹ ਤਾਂ ਬਸ ਰੂਟੀਨ ਵਾਲੇ ਹੀ ਕੰਮ ਚੱਲ ਰਿਹਾ ਜੀ। 45, 50, 90 ਲੱਖ, ਇਹ ਤਾਂ ਰੂਟੀਨ 'ਚ ਹੀ ਚੱਲ ਰਿਹਾ ਜੀ।
ਚਲੋ ਅਸੀਂ ਵੀ ਕਾਮਨਾ ਕਰਾਂਗੇ ਕਿ ਇਸ ਵਾਰੀ ਵਿਸਾਖੀ ਬੰਪਰ ਜਿਹੜਾ 6 ਕਰੋੜ ਹੈ ਉਹ ਇੱਥੇ ਹੀ ਨਿਕਲੇ, ਤਾਂ ਅਸੀਂ ਉਹਦੀ ਵੀਡੀਓ ਪਾਈਏ, ਵਧਾਈ ਦਈਏ ਤੇ ਲੋਕ ਵੀ ਖੁਸ਼ ਹੋਣ।
ਜੀ, ਜੀ।
ਤਾਂ ਬਿਲਕੁਲ ਜੇਕਰ ਤੁਸੀਂ ਵੀ ਆਪਣੀ ਕਿਸਮਤ ਅਜਮਾਉਣਾ ਚਾਹੁੰਦੇ ਹੋ ਤਾਂ ਤੁਸੀਂ ਵੀ ਕਰਨ ਅਰਜੁਨ lottery agency, Muktsar circular road, ਸ਼ਹੀਦ ਊਧਮ ਸਿੰਘ ਪਾਰਕ ਦੇ ਬਿਲਕੁਲ ਨਾਲ ਤੁਸੀਂ ਆਪਣੀ ਕਿਸਮਤ ਅਜਮਾ ਸਕਦੇ ਹੋ। ਇੱਕ ਵਾਰ ਫੇਰ ਦੋ ਹੋਰ ਵਿਨਰ ਜਿਹੜੇ ਆ ਉਹ ਤੁਹਾਡੀ ਸਕਰੀਨ ਦੇ ਸਾਹਮਣੇ ਆ, ਜਿਨ੍ਹਾਂ ਨੂੰ 45,000 ਤੇ 50,000 ਦਾ ਇਨਾਮ ਲੱਗਾ ਹੈ। ਧੰਨਵਾਦ।